ਦੋਸਤੋ, ਜਦੋਂ ਅਸੀਂ Sri Guru Granth Sahib Ji ਬਾਰੇ ਵਿਚਾਰ ਕਰਦੇ ਹਾਂ ਤਾਂ ਜ਼ਿਆਦਾਤਰ ਲੋਕਾਂ ਨੂੰ ਇਹ ਤਾਂ ਪਤਾ ਹੈ ਕਿ Sri Guru Granth Sahib Ji ਦੇ ਕਿੰਨੇ ਅੰਗ ਨੇ ਤੇ ਕਿੰਨੀ ਜਿਹੜੀ ਬਾਣੀ ਉਸ ਦੇ ਵਿੱਚ ਦਰਜ ਹੈ, ਇਹਦੇ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਕਿੰਨੇ ਰਾਗ ਨੇ, ਕਿੰਨੀਆਂ ਵਾਰਾਂ ਨੇ, ਕਿੰਨੇ ਸ਼ਲੋਕ ਹਨ, ਇਹਦੇ ਬਾਰੇ ਬਹੁਤ ਹੀ ਘੱਟ ਲੋਕ ਜਾਣਕਾਰੀ ਰੱਖਦੇ ਨੇ। ਚਲੋ ਅੱਜ ਇੱਕ ਝਾਤ ਧੰਨ Sri Guru Granth Sahib Ji ਦੀ ਇਸ ਜਾਣਕਾਰੀ ਤੇ ਮਾਰਦੇ ਹਾਂ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ 35 ਮਹਾਂਪੁਰਖਾਂ ਦੀ ਬਾਣੀ ਦਰਜ ਹੈ, ਜਿਨ੍ਹਾਂ ਦੇ ਵਿੱਚ 6 ਗੁਰੂ ਸਾਹਿਬਾਨ, ਭਾਵ ਪਹਿਲੇ 5 ਗੁਰੂ ਸਾਹਿਬਾਨ ਤੇ 9ਵੇਂ ਗੁਰੂ ਸਾਹਿਬ ਦੀ ਬਾਣੀ ਦਰਜ ਹੈ। 15 ਭਗਤ ਸਾਹਿਬਾਨ, 11 ਭੱਟ ਅਤੇ 3 ਗੁਰਸਿੱਖਾਂ ਦੀ ਬਾਣੀ Sri Guru Granth Sahib Ji ਦੇ ਵਿੱਚ ਇਕੱਤਰ ਕੀਤੀ ਗਈ ਹੈ। Sri Guru Granth Sahib ਵਿੱਚ ਇਕੱਤਰ ਬਾਣੀ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡ ਕੇ ਵੇਖਿਆ ਜਾ ਸਕਦਾ ਹੈ, ਜਿਵੇਂ ਕਿ ਨਿਤਨੇਮ ਦੀਆਂ ਬਾਣੀਆਂ, ਜੋ ਕਿ ਅੰਗ 1 ਤੋਂ 13 ਤੱਕ ਦਰਜ ਹੈ। ਫਿਰ ਰਾਗਬੱਧ ਬਾਣੀਆਂ, ਜੋ ਕਿ ਸ੍ਰੀ ਰਾਗ ਤੋਂ ਲੈ ਕੇ ਜੈਜਾਵੰਤੀ ਰਾਗ ਤੱਕ 31 ਰਾਗਾਂ ਦੇ ਵਿੱਚ ਅੰਗ 14 ਤੋਂ 1352 ਤੱਕ ਦਰਜ ਹੈ। ਇਸ ਤੋਂ ਬਾਅਦ ਬਾਣੀ ਜੋ ਕਿ ਰਾਗ ਮੁਕਤ ਹੈ, 1353 ਤੋਂ 1430 ਅੰਗ ਤੱਕ ਦਰਜ ਹੈ। ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ 19 ਰਾਗਾਂ ਦੇ ਵਿੱਚ ਬਾਣੀ ਦਰਜ ਹੈ, ਜੋ ਕਿ 973 ਸ਼ਬਦ ਨੇ। ਸ਼੍ਰੀ ਗੁਰੂ ਅੰਗਦ ਦੇਵ ਜੀ ਦੇ 63 ਸ਼ਲੋਕ, ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ 17 ਰਾਗਾਂ ਦੇ ਵਿੱਚ 891 ਸ਼ਬਦ, ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ 30 ਰਾਗਾਂ ਦੇ ਵਿੱਚ 644 ਸ਼ਬਦ, ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ 30 ਰਾਗਾਂ ਦੇ ਵਿੱਚ 2313 ਸ਼ਬਦ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 15 ਰਾਗਾਂ ਦੇ ਵਿੱਚ 116 ਸ਼ਬਦ ਅਤੇ ਸ਼ਲੋਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ। ਭਗਤ ਸਾਹਿਬਾਨਾਂ ਦੀ ਗੱਲ ਕਰੀਏ ਤਾਂ 15 ਭਗਤ ਸਾਹਿਬਾਨਾਂ ਦੀ ਬਾਣੀ ਵੀ ਰਾਗਾਂ ਸਹਿਤ ਦਰਜ ਹੈ, ਜਿਸ ਵਿੱਚ ਭਗਤ ਫਰੀਦ ਜੀ ਦੇ ਦੋ ਰਾਗਾਂ ਦੇ ਵਿੱਚ 116 ਸ਼ਲੋਕ, ਭਗਤ ਜੈਦੇਵ ਜੀ ਦੇ ਦੋ ਸ਼ਬਦ, ਭਗਤ ਤਰਲੋਚਨ ਜੀ ਦੇ ਤਿੰਨ ਰਾਗਾਂ ਦੇ ਵਿੱਚ ਚਾਰ ਸ਼ਬਦ, ਭਗਤ ਨਾਮਦੇਵ ਜੀ ਦੇ 18 ਰਾਗਾਂ ਦੇ ਵਿੱਚ 61 ਸ਼ਬਦ, ਭਗਤ ਸਧਨਾ ਜੀ ਦੇ ਇੱਕ ਰਾਗ ਤੇ ਇੱਕ ਸ਼ਬਦ, ਭਗਤ ਬੇਣੀ ਜੀ ਦੇ ਤਿੰਨ ਸ਼ਬਦ ਤਿੰਨ ਰਾਗਾਂ ਦੇ ਵਿੱਚ ਨੇ ਤੇ ਭਗਤ ਰਾਮਾਨੰਦ ਜੀ ਦਾ ਇੱਕ ਸ਼ਬਦ, ਭਗਤ ਕਬੀਰ ਜੀ ਦੇ 17 ਰਾਗਾਂ ਦੇ ਵਿੱਚ 537 ਸ਼ਬਦ ਅਤੇ ਸ਼ਲੋਕ ਨੇ ਦਰਜ ਜਿਹੜੇ Sri Guru Granth Sahib Ji ਦੇ ਵਿੱਚ, ਤੇ ਭਗਤ ਰਵਿਦਾਸ ਜੀ ਦੇ 16 ਰਾਗਾਂ ਦੇ ਵਿੱਚ 40 ਸ਼ਬਦ, ਭਗਤ ਪੀਪਾ ਜੀ ਦਾ ਇੱਕ ਸ਼ਬਦ, ਭਗਤ ਸੈਣ ਜੀ ਦਾ ਇੱਕ ਸ਼ਬਦ, ਭਗਤ ਧੰਨਾ ਜੀ ਦੇ ਤਿੰਨ ਸ਼ਬਦ ਦੋ ਰਾਗਾਂ ਦੇ ਵਿੱਚ, ਭਗਤ ਭੀਖਣ ਜੀ ਦੇ ਦੋ ਸ਼ਬਦ ਇੱਕ ਰਾਗ ਦੇ ਵਿੱਚ, ਭਗਤ ਪਰਮਾਨੰਦ ਜੀ ਦਾ ਇੱਕ ਸ਼ਬਦ, ਭਗਤ ਸੂਰਦਾਸ ਜੀ ਦਾ ਇੱਕ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਇਸ ਬਾਣੀ ਦੇ ਵਿੱਚ ਸ਼ਬਦ, ਅਸ਼ਟਪਦੀਆਂ, ਛੰਤ, ਸ਼ਲੋਕ, ਪੌੜੀਆਂ, ਸਵਈਏ ਆਦਿ ਹਨ। ਜੇ ਰਾਗਾਂ ਦੀ ਗੱਲ ਕਰੀਏ ਕਿ ਕਿਹੜੇ 31 ਰਾਗ ਹਨ ਤੇ ਉਹਨਾਂ ਦੇ ਉੱਤੇ ਵੀ ਝਾਤ ਮਾਰਦੇ ਆ।
ਦਰਅਸਲ Sri Guru Granth Sahib Ji ਦੇ ਵਿੱਚ ਇੱਕ ਲੜੀਵਾਰ ਜਿਹੜੇ ਰਾਗ ਸਹਿਤ ਬਾਣੀ ਦਰਜ ਕੀਤੀ ਗਈ ਹੈ, ਜਿਸ ਵਿੱਚ ਸਭ ਤੋਂ ਪਹਿਲਾਂ ਸ੍ਰੀ ਰਾਗ ਆਉਂਦਾ ਹੈ, ਫਿਰ ਰਾਗ ਗੌਂਡ, ਮਾਝ ਰਾਗ, ਰਾਮਕਲੀ, ਗੌੜੀ ਰਾਗ, ਨਟ ਨਰਾਇਣ ਰਾਗ, ਆਸਾ, ਮਾਲੀ ਗੌੜਾ ਰਾਗ, ਗੂਜਰੀ ਰਾਗ, ਮਾਰੂ ਰਾਗ, ਦੇਵ ਗੰਧਾਰੀ ਰਾਗ, ਤੁਖਾਰੀ, ਬਿਹਾਗੜਾ ਰਾਗ, ਰਾਗ ਕੇਦਾਰਾ ਰਾਗ, ਵਡਹੰਸ ਰਾਗ, ਭੈਰੋ ਰਾਗ, ਸੋਰਠ ਰਾਗ, ਬਸੰਤ ਰਾਗ, ਧਨਾਸਰੀ ਰਾਗ, ਸਾਰੰਗ ਰਾਗ, ਜੈਸਰੀ ਰਾਗ, ਮਲਾਰ ਰਾਗ, ਟੋਡੀ, ਕਾਨੜਾ, ਬੈਰਾੜੀ ਰਾਗ, ਕਲਿਆਣ ਰਾਗ, ਤਿਲੰਗ ਰਾਗ, ਪ੍ਰਭਾਤੀ ਰਾਗ, ਸੂਹੀ ਰਾਗ, ਜੈਜਾਵੰਤੀ ਰਾਗ ਤੇ ਰਾਗ ਬਿਲਾਵਲ ਸਹਿਤ ਬਾਣੀ ਜਿਹੜੀ ਹੈ Sri Guru Granth Sahib Ji ਦੇ ਵਿੱਚ ਦਰਜ ਕੀਤੀ ਗਈ ਹੈ। ਤੇ ਹਰ ਇੱਕ ਰਾਗ ਦਾ ਇੱਕ ਸਮਾਂ ਵੀ ਨਿਰਧਾਰਤ ਕੀਤਾ ਗਿਆ ਹੈ ਕਿ ਕਿਹੜਾ ਰਾਗ ਅੰਮ੍ਰਿਤ ਵੇਲੇ ਦਾ ਹੈ ਤੇ ਕਿਹੜਾ ਰਾਗ ਸ਼ਾਮਾਂ ਦਾ ਜਾਂ ਰਾਤ ਦਾ। ਜਿਹੜੀਆਂ 22 ਵਾਰਾਂ Sri Guru Granth Sahib Ji ਦੇ ਵਿੱਚ ਦਰਜ ਹੈ, ਉਹਨਾਂ ਬਾਰੇ ਵੀ ਜਾਣਕਾਰੀ ਕੁਝ ਇਸ ਤਰ੍ਹਾਂ ਹੈ ਕਿ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਤਿੰਨ ਰਾਗਾਂ ਦੇ ਵਿੱਚ ਤਿੰਨ ਵਾਰਾਂ ਦਰਜ ਨੇ, ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀਆਂ ਚਾਰ ਰਾਗਾਂ ਦੇ ਵਿੱਚ ਚਾਰ ਵਾਰਾਂ, ਗੁਰੂ ਰਾਮਦਾਸ ਸਾਹਿਬ ਜੀ ਦੀਆਂ ਅੱਠ ਰਾਗਾਂ ਦੇ ਵਿੱਚ ਅੱਠ ਵਾਰਾਂ ਦਰਜ ਨੇ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀਆਂ ਛੇ ਰਾਗਾਂ ਦੇ ਵਿੱਚ ਛੇ ਵਾਰਾਂ ਤੇ ਫਿਰ ਭਾਈ ਸੱਤਾ ਤੇ ਬਲਵੰਡ ਦੀ ਇੱਕ ਵਾਰ ਵੀ Sri Guru Granth Sahib Ji ਦੇ ਵਿੱਚ ਦਰਜ ਹੈ। ਧੰਨ ਧੰਨ ਸਾਹਿਬ Sri Guru Granth Sahib Ji ਦੇ ਬਾਰੇ ਇਹ ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੀ ਕਰਨਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ Gursifat TV।